ਪਤੀ ਨੂੰ ਮਾਰਨ ਵਾਲੀ ਪਤਨੀ ਦੀ ਹਾਲਤ ਖਰਾਬ, ਪਿਆ ਦਿਲ ਦਾ ਦੌਰਾ ਤੇ ਆਸ਼ਿਕ ਦਾ ਰੋ ਰੋ ਕੇ ਬੁਰਾ ਹਾਲ। ਜਿਹਨੇ ਕਿਸੇ ਦਾ ਘਰ ਪੱਟਿਆ, ਜਿਹਨੇ ਕਿਸੇ ਦੇ ਉੱਤੇ ਐਡਾ ਵੱਡਾ ਅਤਿਆਚਾਰ ਕੀਤਾ, ਪਰਮਾਤਮਾ ਦੇ ਸਹੀ ਤੇ ਉਹ ਨਿਆਂ ਜ਼ਰੂਰ ਕਰਦਾ। ਜਿੱਥੇ ਪੂਰੇ ਪੰਜਾਬ ਦੇ ਲੋਕ ਇਸ ਕਲੈਣੀ ਨੂੰ ਬਦਦੁਆਵਾਂ ਦੇ ਰਹੇ ਸੀ, ਉੱਥੇ ਜਾਣੋ ਮਾਂ-ਬਾਪ ਦਾ ਕੀ ਹਾਲ ਹੋਊਗਾ ਜਿਹਦਾ ਇਕਲੌਤਾ ਪੁੱਤਰ, ਜਿਹੜਾ ਗਊਆਂ ਵਰਗਾ ਮੁੰਡਾ ਸੀ, ਉੱਚੀ ਆਵਾਜ਼ 'ਚ ਕਿਸੇ ਨਾਲ ਗੱਲ ਨਹੀਂ ਕਰਦਾ ਸੀ, ਉਹਨੂੰ ਇਸ ਕਲੈਣੀ ਨੇ ਆਪਣੀ ਅਯਾਸ਼ੀ ਲਈ ਆਪਣੇ ਆਸ਼ਕ ਨਾਲ ਰਲ ਕੇ ਉਸਦੇ ਘਰ ਦੇ ਵਿੱਚ ਹੀ ਮੌਤ ਦੇ ਘਾਟ ਉਤਾਰ ਦਿੱਤਾ। ਕਿੱਡਾ ਜ਼ਿਆਦੇ ਇਹਨੂੰ ਅਯਾਸ਼ੀ ਦਾ ਚਸਕਾ ਪਿਆ ਸੀ ਕਿ ਇਹਨੇ ਨਾ ਆਪਣੇ ਮਾਂ-ਪਿਓ ਦੀ ਇੱਜ਼ਤ ਵੱਲ ਵੇਖਿਆ, ਨਾ ਆਪਣੀ ਸਮਾਜ ਦੇ ਵਿੱਚ ਇੱਜ਼ਤ ਵੱਲ ਵੇਖਿਆ। ਸਿਰਫ ਇਸ ਨੂੰ ਦਿਸਿਆ ਤੇ ਇਸ ਦਾ ਆਸ਼ਕ ਦਿਸਿਆ, ਨਾ ਇਸ ਨੂੰ ਪਾਪ ਦਾ ਪਤਾ ਸੀ। ਇੰਨੀ ਜ਼ਿਆਦੇ ਅੰਨ੍ਹੀ ਹੋ ਗਈ ਸੀ ਇਹ ਉਹ ਘਟੀਆ ਬੰਦੇ ਦੇ ਪਿੱਛੇ ਲੱਗ ਕੇ ਕਿ ਇੱਕ ਇਨਸਾਨ ਦਾ ਜਿਹੜਾ ਆਮ ਤੌਰ ਤੇ ਆਪਾਂ ਕਹਿੰਦੇ ਆ ਕਿ ਪਾਪ ਤਾਂ ਜੀਵ ਜੰਤੂ ਮਾਰੇ ਦਾ ਵੀ ਆ, ਪਰ ਜੇਕਰ ਕੋਈ ਇਨਸਾਨ ਕਿਸੇ ਇਨਸਾਨ ਨੂੰ ਉਸ ਨੂੰ ਖਤਮ ਕਰਦਾ ਤੇ ਇਸ ਦਾ ਪਾਪ ਤਾਂ ਕਈ ਪੀੜ੍ਹੀਆਂ ਤੇ ਤਿੱਕਰ ਨਾਲ ਚੱਲਦਾ, ਉਹ ਪਾਪ ਕਦੇ ਪ੍ਰਮਾਤਮਾ ਮਾਫ ਨਹੀਂ ਕਰਦਾ। ਸੋ ਪਰਮਾਤਮਾ ਨੇ ਬਹੁਤ ਜਲਦੀ ਇਹਨੂੰ ਜਿਹੜਾ ਇਹਦੀ ਔਕਾਤ ਵਿਖਾਤੀ। ਪਹਿਲਾਂ ਤਾਂ ਪੁਲਿਸ ਨੇ ਪਹਿਲੀ ਸੱਟੇ ਪਛਾਣ ਕੇ ਇਸ ਨੂੰ ਸਲਾਖਾਂ ਪਿੱਛੇ ਸਿੱਟਿਆ, ਫੇਰ ਪੱਤਰਕਾਰਾਂ ਨੇ ਚੰਗੀ ਰੇਲ ਬਣਾਈ, ਇਹਦੀ ਗੱਲ ਹਰ ਇੱਕ ਘਰ ਤੱਕਰ ਪਹੁੰਚਾਈ, ਹਰ ਘਰ ਚੋਂ ਇਹਨੂੰ ਲਾਹਨਤਾਂ ਪਵਾਈਆਂ। ਤੁਸੀਂ ਵੀ ਲਾਹਨਤਾਂ ਪਾਓ ਇਹਨੂੰ ਕਮੈਂਟਾਂ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ, ਹੁਣ ਪ੍ਰਮਾਤਮਾ ਨੇ ਨਿਆਂ ਕੀਤਾ। ਜਿਹੜੀ ਇੱਥੋਂ ਆਰਾਮ ਨਾਲ ਰਹਿੰਦੀ ਸੀ, ਡਿਜ਼ਾਇਰ ਤੇ ਫਰੀਦਕੋਟ ਆਉਂਦੀ ਸੀ, ਡਿਜ਼ਾਇਰ ਤੇ ਪਿੰਡ ਜਾਂਦੀ ਸੀ, ਆਪਣੇ ਘਰ ਵਾਲੇ ਨੂੰ ਬੰਦਾ ਨਹੀਂ ਸਮਝਦੀ ਸੀ, ਤੇ ਹੁਣ ਇਹਨੂੰ ਪਰਮਾਤਮਾ ਨੇ ਜਿਹੜਾ ਨਿਆਂ ਕੀਤਾ, ਉੱਥੇ ਦੀ ਸਿਹਤ ਇੰਨੀ ਖਰਾਬ ਹੋ ਗਈ। ਜਦੋਂ ਹੁਣ ਉੱਥੇ ਜਿਹੜੀ ਆਪਾਂ ਕਹਿੰਦੇ ਆ ਕਿ ਵੈਂਗਣਾਂ ਦੀ ਤਰੀ ਪੀਣੀ ਪਊਗੀ, ਫੇਰ ਆਮ ਤੌਰ ਤੇ ਕਹਾਵਤ ਆ ਇਹ ਪਿੰਡਾਂ 'ਚ ਕਿ ਜੇਲ੍ਹ ਜਾ ਕੇ ਵੈਂਗਣਾਂ ਦੀ ਤਰੀ ਪੀਣੀ ਪੈਂਦੀ ਹੈ, ਕਿਉਂਕਿ ਜੇਲ੍ਹ ਦੀ ਰੋਟੀ ਨੂੰ ਮਾੜਾ ਸਮਝਿਆ ਜਾਂਦਾ। ਜਿਹੜੀ ਰੋਟੀ ਨੂੰ ਟੁੱਚ ਦੱਸਦੀ ਸੀ, ਸਾਰੀ ਜਾਇਦਾਦ ਦਾ 20-25 ਕਿੱਲਿਆਂ ਦਾ ਮਾਲਕ ਸੀ, ਕਿਸੇ ਗੱਲੋਂ ਕੋਈ ਉਸ ਨੂੰ ਰੋਕ ਟੋਕ ਨਹੀਂ ਸੀ। ਸੱਸ ਸਹੁਰਾ ਆਪਦੇ ਬੱਚਿਆਂ ਤੋਂ ਵੱਧ ਕੇ ਪਿਆਰ ਕਰਦਾ ਸੀ, ਪਰ ਇਹਨੂੰ ਪਿਆਰ ਹਜਮ ਨਹੀਂ ਆਇਆ, ਇਹ ਉੱਥੇ ਲੱਤਾਂ ਸਟਾਉਂਦੀ ਸੀ। ਤੇ ਹੁਣ ਜਦੋਂ ਪੁਲਿਸ ਨੇ 8 ਦਿਨ ਰਿਮਾਂਡ ਤੇ ਰੱਖੀ, ਘਰ ਦੇ ਪਿੱਛੋਂ ਸੂਟ ਵੀ ਫੜਾ ਕੇ ਨਹੀਂ ਆਏ। ਜਿਹੜਾ ਸੂਟ ਵਾਰਦਾਤ ਵਾਲੇ ਦਿਨ ਪਾਇਆ ਸੀ, ਆਖਰ ਵੀ ਉਹੀ ਪਾਇਆ ਸੀ, ਕੋਈ ਪਿੱਛੇ ਨਹੀਂ ਆਇਆ। ਹਰ ਇੱਕ ਪਾਸਿਓਂ ਤਾਨੇ ਮਿਹਣੇ ਪਏ। ਜੇ ਕੋਈ ਅਫਸਰ ਜਾਂ ਕੋਈ ਹੋਰ ਉਹਦੇ ਨਾਲ ਗੱਲ ਕਰਦਾ ਸੀ ਤੇ ਸਾਰੇ ਉਸ ਨੂੰ ਪੁੱਠਾ ਸਿੱਧਾ ਬੋਲਦੇ ਸੀ। ਇਸ ਕਰਕੇ ਹੁਣ ਉਹਨੂੰ ਇੰਨੀ ਜ਼ਿਆਦੇ ਉਸ ਜਿਹੜੀ ਘਟੀਆ ਔਰਤ ਬਿਮਾਰ ਹੋ ਗਈ ਮਾਨਸਿਕ ਤੌਰ ਤੇ ਵੀ ਤੇ ਸਰੀਰਕ ਪੱਖੋਂ ਵੀ। ਹੁਣ ਉਹਨੂੰ ਆਖਿਆ ਜਾ ਰਿਹਾ ਕਿ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਤੇ ਹਾਲੇ ਲੋਕ ਕਹਿੰਦੇ ਆ ਕਿ ਜਿੱਡਾ ਘਿਨਾਉਣਾ ਇਹਨੇ ਪਾਪ ਕੀਤਾ, ਤਿਲ ਤਿਲ ਕਰਕੇ ਮਰੂਗੀ। ਅਦਾਲਤਾਂ ਨੇ ਇਨਸਾਫ ਕਰਨਾ, ਪਰ ਉਸ ਭਲੇ ਪੁਰਸ਼ ਨੂੰ ਜਿਹਦੀ ਸਾਰਾ ਪਿੰਡ ਸਿਫਤ ਕਰਦਾ, ਗਵਾਹੀ ਭਰਦਾ, ਉਹਦਾ ਪਾਪ ਇਸ ਪਾਪਨ ਨੂੰ ਜ਼ਰੂਰ ਲੱਗੂਗਾ। ਉਹ ਨਿਹੱਥਾ ਬੰਦਾ ਕਿਸ ਤਰੀਕੇ ਦੇ ਨਾਲ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਮਾਰਿਆ ਹੋਊਗਾ, ਉਸ ਦਾ ਪਾਪ ਇਹਨੂੰ ਲੱਗੂਗਾ। ਉਹ ਉਦੋਂ ਜਦੋਂ ਹੁਣ ਇਹ ਅੱਖਾਂ ਮੀਚੂਗੀ, ਉਹ ਇਹਦੀਆਂ ਅੱਖਾਂ ਮੂਹਰੇ ਆਊਗਾ, ਉਹਦੀ ਰੂਹ ਇਹਨੂੰ ਜ਼ਰੂਰ ਤੜਫਾਊਗੀ।